ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਗੁਰੂ ਭੁੱਲਰ ਤੇ ਅੱਜ ਮੈਂ ਚੱਲਿਆ ਵਾਂ ਪਿੰਡ ਤੇ ਦਾਦੇ ਦਾਦੀ ਨੂੰ ਮਿਲਣ। ਪਹਿਲਾਂ ਭੂਆ ਦੇ ਮੁੰਡੇ ਨੂੰ ਬਿਠਾਉਂਗਾ ਰਾਹ ਚੋਂ ਤੇ ਹੁਣ ਮੈਂ ਲੱਗਾ ਵਾਂ ਘਰੋਂ ਤੁਰਨ। ਲਓ ਜੀ, ਉਹ ਭੂਆ ਦਾ ਮੁੰਡਾ ਤਿਆਰ ਹੁੰਦਾ ਜੇ, ਬਾਅਦ ਚ ਇਹਨੇ ਸ਼ਰਮਾਈ ਜਾਣਾ ਵਾ, ਇਹਨੂੰ ਮੈਂ ਪਹਿਲਾਂ ਪਹਿਲਾਂ ਦਿਖਾ ਦਾਂ। ਵਹਿ ਵਹਿ ਕਿੱਡੀ ਜੁੱਤੀ ਕੱਸਣ ਦਿਆ। ਲਓ ਜੀ, ਮੈਂ ਤੇ ਭੂਆ ਦਾ ਮੁੰਡਾ ਬਹਿ ਗਏ ਆ ਗੱਡੀ 'ਚ ਤੇ ਅਸੀਂ ਜਾਣਦੇ ਆ ਪਿੰਡ ਨੂੰ। ਤੇ ਅਗਲੇ ਪਾਸੇ ਲੱਗ ਗਿਆ ਜੀ ਜਾਮ, ਭਿੱਖੀ ਪਿੰਡ ਜਾਮ ਲੱਗ ਗਿਆ ਜੀ। ਆ ਜੀ ਅਮਰਕੋਟ, ਤੇ ਅਮਰਕੋਟ ਤੋਂ ਹੁਣ ਅਸੀਂ ਜਾਂਦੇ ਆ ਸਿੱਧਾ ਸਾਡੇ ਪਿੰਡ ਨੂੰ, ਦਸ ਕਿਲੋਮੀਟਰ ਸਾਡਾ ਪਿੰਡ ਜੀ। ਆਪਣੇ ਪਿੰਡ ਨੂੰ ਜਾਂਦੀ ਜਿਹੜੀ ਆਹ ਸੜਕ ਆ, ਇਹ ਵਾਹਵਾ ਚਿਰ ਦੀ ਟੁੱਟ ਗਈ ਆ। ਟੈਂਕ ਟੈਂਕ ਲੰਘਦੇ ਆ, ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਇੱਥੋਂ ਟੈਂਕ ਲੰਘਦੇ ਆ। ਝੂਠ ਨਹੀਂ ਮਾਰਨ ਦਿਆ ਭਰਾਵਾ ਮੈਂ, ਹਾ ਹਾ ਕਰੀ ਜਾਂਦਾ ਯਾਰ। ਆਪਣੇ ਪਿੰਡ ਵੇਲਾ ਕਿਹੋ ਕਿਹੋ ਜਿਹੀਆਂ ਲੋਕੇਸ਼ਨਾਂ, ਕਿੱਡੀਆਂ ਘੈਂਟ ਘੈਂਟ ਲੋਕੇਸ਼ਨਾਂ ਉਤਰੇ ਹੋਏ, ਤੁਰ ਕੇ ਆ ਜਾਈਦਾ ਸੀ।
ਆਏ ਇੱਥੇ ਇੱਥੇ ਆਪਾਂ ਤੁਰ ਕੇ ਆਉਣੇ ਨੇ ਅਜੇ ਤਾਈ। ਆ ਯਾਰ ਹੁੰਦਾ ਉਹ ਵੀ ਦਿਨ ਹੁੰਦੇ।
ਓਏ ਆਵਾਜ਼ ਵੇਖਿਆ ਕਿਹੋ ਜਿਹੀ ਆਈ, ਕਿਉਂਕਿ ਟੈਂਕ ਲੰਘਦੇ ਸਰਬੀ, ਸੱਚੀ ਗੱਲ ਹੀ।
ਆਹੋ। ਹਾਂ।
ਵੇਲਾ ਕਿੱਡੀਆਂ ਕਿੱਕਰਾਂ ਕੁੱਕਰਾਂ ਹੈ ਆਪਣੇ ਪਿੰਡ ਪੂਰੀ।
ਮੈਂ ਆਵਾਜ਼ ਕਦੀ ਆਉਂਦੀ, ਆਵਾਜ਼ ਕਦੀ ਆਉਂਦੀ ਆ।
ਇੱਧਰ ਵੇਖ, ਆਵੇ ਆਵੇ ਆ ਥੱਲੇ ਸੜਕ ਆ ਇਸ ਤਰ੍ਹਾਂ ਦੀ, ਆਵੇ ਨਿਸ਼ਾਨ ਵਗੇ। ਤੁਹਾਨੂੰ ਦਿਖਾਉਨੇ ਆ, ਇੱਥੇ ਨਾ ਮੋਰਚੇ ਬਣੇ ਆ, ਇਧਰ ਕੋ ਆ ਮੋਰਚੇ ਬਣੇ ਆ। ਆਹ ਜੀ ਸਾਡੇ ਪਿੰਡ ਦਾ ਦੂਸਰਾ ਪੁਲ, ਉਧਰ ਉਹ ਤੇਰਾ ਹੀ ਨਹਿਰ ਨਹਿਰ ਚਲਾਈ ਹੋਈ ਆ ਜਿਹੜੀ ਵੀ। ਵੇਲਾ ਹਜੇ ਵੀ ਡੰਗਰ ਹਜੇ ਵੀ ਡੰਗਰ ਚਾਰਨ ਆਉਂਦੇ ਇੱਥੇ।
ਉਹ ਵਿੱਚ ਛੱਪੜ ਚ, ਉਹ ਦਰਿਆ ਨਹਿਰ ਚ ਗਾ ਆਉਂਦੇ ਆ।
ਆ ਬਾਪੂ ਹਜੇ ਵੀ ਡੰਗਰ ਚਾਰਨ ਆਉਂਦੇ ਇੱਥੇ। ਵੇਲੋ ਬੈਠੇ ਬੈਠੇ ਕਿ ਨਹੀਂ, ਨਹਿਰ ਫੁਨੇ ਆ ਡੰਗਰ ਨਮਾਉਣ ਆਉਂਦੇ ਉਧਰ ਲੋ ਹਜੇ ਵੀ।
ਨਹਿਰ ਵਿਖਾ ਉਧਰ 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 ਨਹਿਰ ਚ ਵਿਖਾ।
ਆ ਆ ਭਾਊ ਨਹੀਂ ਭਾਊ ਨਹੀਂ ਵੇਖਣ ਦਾ ਮੇਰੇ ਮੂੰਹ ਵੱਲ। ਆ ਤੇ ਚੱਲੀਏ ਘਰਦਿਆਂ ਨੂੰ ਘਰਦਿਆਂ ਨੂੰ ਵਿਖਾਵਾਂਗੇ ਵਲੌਗ 'ਚ ਵੀ ਅਸੀਂ ਆਹ ਤੇ ਗਏ ਆ, ਆਪੇ ਗਾਲਾਂ ਕੱਢਣਗੇ।
ਇੱਥੇ ਆਓ ਜਾ ਓਏ, ਮੈਂ ਨਹੀਂ ਜਾਣਾ ਆਪੀ।
ਓਏ ਗਾਲਾਂ ਖਾਵਾਂਗੇ ਘਰਦਿਆਂ ਤੋਂ, ਚੱਲੀਏ। ਲੈ ਹਾਂ, ਉਹ ਤੁਹਾਡਾ ਭਲਾ ਜੇ ਕੋਈ ਕੋਠੀ ਪਾਲਣ ਲੱਗਾ ਜੇ ਆਪਣੇ ਪਿੰਡ 'ਚ।
ਉਹ ਮੇਰੀ ਗੱਲ ਸੁਣ। ਓਏ। ਹਾਂ ਬੰਦਾ
ਪਿੰਡ ਦੇ ਅੰਦਰ ਐਂਟਰ ਹੁੰਦੇ ਸਾਰੀ ਕੋਈ ਕੋਠੀ ਪਾਲਣ ਲੱਗਾ।
ਉਹ ਇੱਥੇ ਟੀ ਹੁੰਦੀ ਆ, ਪਾਉਣੇ ਨੇ ਕਿੱਧਰ ਗਈ ਉਹ ਗਈ ਹੈ।
ਆਹੋ, ਸਮੇਂ ਸਮੇਂ ਦੀਆਂ ਗੱਲਾਂ। ਇੱਥੇ ਪਹਿਲਾਂ ਕੱਚਾ ਘਰ ਹੁੰਦਾ ਹੁੰਦਾ ਸੀ ਤੇ ਅੱਜ ਉੱਥੇ ਪੱਕੇ ਘਰ ਪੈ ਰਹੇ ਆ।
ਉਹ ਹੱਟੀ ਹੁੰਦੀ ਇੱਥੇ।
ਵੇਖੋ ਓਏ ਆ ਕੋਈ ਕੋਠੀ ਪਾਲਣ ਲੱਗਾ, ਵੇਖੋ ਕਿੱਡੀ ਤਗੜੀ ਕੋਠੀ ਪੈਣ ਦੀ ਹੈ
ਤੁਹਾਡੇ ਕੋਲ ਪਹੁੰਚ ਚੁੱਕੇ ਹਨ, ਜਿਵੇਂ ਆਲੂ, ਗੰਢੇ, ਹੋਰ ਤਾਜ਼ੀਆਂ ਸਬਜ਼ੀਆਂ ਜਿਵੇਂ ਗੋਭੀ, ਮਟਰ, ਗਾਜਰਾਂ, ਸ਼ਲਗਮ,
ਸਬਜ਼ੀ ਵਾਲਾ। ਲਓ ਜੀ, ਆ ਗਏ ਆਪਾਂ ਘਰੇ।
ਮਿਰਚਾਂ। ਇਸ ਤੋਂ ਇਲਾਵਾ।
ਪਿੰਡ ਦਾ ਮਾਹੌਲ ਬਹੁਤ ਸੋਹਣਾ। ਓਏ ਅਮਰੂਦ ਲੱਗੇ, ਬੀਬੀ ਨੇ ਅਮਰੂਦ ਬੰਨੇ ਸਾਡੇ ਲਈ।
ਸਾਡੇ ਲਈ ਅਮਰੂਦ ਬੰਨੇ ਆ ਤੇ ਬੀਬੀ ਪਾਪਾ ਮੰਜਾ ਬੰਨਣ ਦੇ। ਚਾਚਾ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ? ਹਾਂ ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ? ਪਾਪਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਮੰਜਾ ਉਹਨਾਂ ਦੇ ਮੰਜਾ ਆਉਣੀ ਜਾਂਦੇ ਤੁਸੀਂ ਹੈਂ?
ਆ ਮੰਜਾ ਹੁੰਦੇ ਮੰਜਾ ਡਾਹ ਲਓ।
ਤੁਹਾਨੂੰ ਪਤਾ ਸੀ ਅਸੀਂ ਆ ਤੁਹਾਨੂੰ ਪਤਾ ਸੀ ਅਸੀਂ ਆਉਣਾ?
ਆ ਮੰਜਾ ਢਾ ਕੇ। ਨਹੀਂ, ਸਾਨੂੰ ਤਾਂ ਪਤਾ ਨਹੀਂ। ਅੱਜ ਮੈਂ ਕਿਹਾ ਫੋਨ ਕਰਦੇ।
ਅੱਛਾ, ਚਲੋ ਚੱਲੀਏ ਖੇਤ ਨੂੰ। ਹੁਣ ਮੈਂ ਮੈਂ ਤੇ ਸਰਬਜੀਤ ਸਿੰਘ ਖਹਿਰਾ ਤੇ ਮੇਰਾ ਪਾਪਾ ਜੀ ਗੁਰਮੇਜ ਸਿੰਘ ਭੁੱਲਰ, ਅਸੀਂ ਚੱਲੇ ਹਾਂ ਖੇਤ ਨੂੰ। ਉਹ ਅਮਰੂਦ ਵੇਖੋ ਕਿੱਡਾ ਚੌੜਾ ਹੈ ਜੀ। ਰੁਕ ਜਾ, ਦੂਰੋਂ ਦਿਖਾਉਣਾ। ਕਿੱਡਾ ਚੌੜਾ ਹੋ ਗਿਆ ਨਾ ਅਮਰੂਦ ਗੁਰੂਆ, ਬਹੁਤਾ ਇਧਰੇ ਸਾਰੇ ਪਾਸੇ ਖਿੱਲਰ ਗਿਆ ਇਹਦੇ। ਮੇਰੇ ਵਰਗਾ ਇੱਥੇ ਹੋਵੇ ਨਾ, ਐ ਵਧੀਆ ਸਜਾਵਟ ਕਰਕੇ ਰੱਖੇ, ਪਰ ਪਿੰਡ ਹੀ ਬੜੀ ਦੂਰ ਆ। ਚਲੋ ਚੱਲੀਏ, ਪਾਪਾ ਜੀ ਨੂੰ ਲੈ ਕੇ ਹੁਣ ਆਪਾਂ ਖੇਤ ਨੂੰ।
ਆਹੋ।
ਪਾਪਾ ਜੀ, ਉੱਥੇ ਪੈਲੀਆਂ ਵਿਖਾਉਣੀਆਂ ਜੀ ਸਾਨੂੰ। ਵੇਖੋ, ਸਾਡੇ ਪਿੰਡ ਹਜੇ ਵੀ ਐ ਡੰਗਰ ਬੱਝੇ ਰਹਿੰਦੇ। ਵੇਖ ਲਓ, ਗੱਡੀ ਖੁੱਲੀ ਭਾਜੀ, ਲਓ ਕੀ ਚੱਕਰ ਪੈ ਗਿਆ। ਵੇਖੋ, ਸਾਡੇ ਪਿੰਡ ਇਸ ਤਰ੍ਹਾਂ ਡੰਗਰ ਬਾਹਰ ਬੰਨ੍ਹ ਦਿੰਦੇ ਲੋਕ। ਸਾਰੇ ਪਿੰਡਾਂ 'ਚ ਹੀ ਹੁੰਦਾ ਵਾ, ਪਰ ਇੱਥੇ ਬਹੁਤ ਵਧੀਆ ਮਾਹੌਲ ਆ।
ਤੇ ਤੂੜੀ ਤੂੜੀ ਵਾਲੇ ਆ।
ਆਹ ਵੇਖੋ, ਸਾਡੇ ਪਿੰਡ ਦੀ ਬੱਸ ਹਜੇ ਵੀ ਇੱਥੇ ਆਣ ਕੇ ਰੁਕਦੀ ਏ। ਇਹ ਟਾਈਮ ਟਾਈਮ ਤੇ ਚੱਲ- ਚੱਲਦੀ ਜਦੋਂ ਵੀ ਚੱਲਦੀ ਹੈ। ਸਾਡੇ ਨਾਲ ਨਾਲ ਹੀ ਆਈ ਆ ਤੇ ਅਸੀਂ ਸਾਰਾ ਪਿੰਡ ਘੁੰਮ ਲੈਣਾ, ਇਹਨੇ ਫੇਰ ਤੁਰਨਾ ਜਾ ਕੇ। ਹੁਣ ਅਸੀਂ ਜਾ ਰਹੇ ਆ ਪਾਪਾ ਜੀ ਦੇ ਨਾਲ ਖੇਤ ਨੂੰ। ਵੇਖੋ ਪਾਪਾ ਜੀ, ਪਹਿਲਾਂ ਪਾਪਾ ਜੀ ਮੱਥਾ ਟੇਕ ਲਈਏ, ਖੇਤ ਖੇਤ ਚੱਲੀਏ।
ਇਹ ਖੇਤੋਂ ਆਣ ਕੇ ਐ ਨੂੰ ਆ ਜਾਂਗੇ।
ਚਲੋ ਠੀਕ ਹੈ। ਆਹ ਪੈ ਜਾਂਦੇ ਸਿੱਧਾ ਖੇਤਾਂ ਨੂੰ।
ਉਹ ਨਹਿਰ ਨਹੀਂ ਘੁੰਮਦੀ, ਇੱਕ ਤਾਂ ਹੈਗਾ ਉਹਦਾ ਨਖਾਸੂ।
ਅੱਛਾ।
ਪਰਾਂ ਵੱਡੀ ਨਹਿਰ ਜਿਹੜੀ ਆਉਂਦੀ ਆ ਪਾਣੀ ਵਾਲੀ, ਉਹ ਤੇ ਰੁੱਖ ਬੜਾ ਤੇ ਉਹਦਾ ਸੰਘਣਾ ਉੱਥੇ ਦੀਂਹਦਾ ਨਹੀਂ ਕੋਈ।
ਅੱਛਾ। ਅੱਛਾ, ਆ ਤਾਈਓ ਫਿਰ ਨਹਿਰ ਕਰਕੇ ਰੋਕਾ ਸਾਰੇ।
ਹਾਂ,
ਇਹ ਨਹਿਰ ਤੋਂ ਗਾੜੀ ਪਿੰਡ ਆ ਕੋਈ?
ਨਹਿਰ ਦੇ ਉਹ ਅਗਲੇ ਸਿਰੇ ਤੇ ਇਹ ਉਹ ਉੱਥੇ ਕਰਕੇ ਪੰਨੂ ਆਉਂਦੇ ਆ।
ਅੱਛਾ।
ਆ ਆ ਗਏ ਆਪਾਂ ਖੇਤ। ਤੇ ਪਾਪਾ ਜੀ, ਆਪਣਾ ਖੇਤ ਕਿਤੇ? ਮੈਂ ਤੇ ਆਪ ਨਹੀਂ ਕਦੀ ਵੇਖਿਆ।
ਆ ਜਿਹੜਾ ਖੇਤ ਆ ਨਾ, ਇਹ ਆਪਣਾ ਹੀ ਆ।
ਕਿਹੜਾ? ਆਹ ਵਾਲਾ?
ਆ ਲੰਮੀ ਪੈਲੀ।
ਆਹ ਪਲਾਟ ਹੈ ਜਿਹੜਾ, ਇਹ ਸਵਾ ਕਿੱਲੇ ਦਾ ਪਲਾਟ।
ਹਾਂਜੀ।
ਇਹ ਇਹ ਇਹਦੇ ਦੋ ਕਿੱਲੇ ਆਏ ਰੁਕਦੇ ਹੈਂ।
ਅੱਛਾ, ਇਹ ਆਪਣਾ ਹੀ ਆ।
ਉਹ ਕਿੱਲਾ ਗੋਠਾ ਜਿਹੜਾ ਉਹ ਮੈਂ ਬੀਜਿਆ ਹੇਠਲਾ।
ਆਹ ਪਾਪਾ ਜੀ, ਰੁੱਖ ਰੁੱਖ ਵਾਹਵਾ ਪੁਰਾਣਾ ਹੋਣਾ ਨਾ।
ਹਾਂ,
ਉਹ ਗੜੀ ਪਾਕਿਸਤਾਨ ਜੀ, ਉਹ ਤਾਂ ਆ ਰਿਹਾ। ਪਾਪਾ ਜੀ, ਇਹ ਤੋਂ ਪਰਲਾ ਪਿੰਡ ਕਿਹੜਾ ਹੋਊਗਾ?
ਉਹ ਉੱਥੇ ਤਾਂ ਪੰਨੂ ਆ ਤੇ ਇੱਧਰ ਵੇਗਲ ਆ।
ਵੇਗਲ ਤੇ ਪੰਨੂ ਜਾਂਦੇ ਹੁੰਦੇ ਸੀ ਨਾ ਤੁਸੀਂ ਨਿੱਕੇ ਹੁੰਦੇ, ਦੱਸਦੇ ਹੁੰਦੇ ਸੀ।
ਹਾਂ, ਉਹ ਤਾਂ ਜਾਣਾ ਹੀ ਜਾਣਾ।
ਹੂੰ।
ਉਦੋਂ ਤਾਰ ਤੂਰ ਤਾਂ ਨਹੀਂ ਹੁੰਦੀ ਹਨਾ, ਇਸ ਤਰ੍ਹਾਂ ਹੀ ਚੱਲ ਜਾਈਦਾ, ਏਦਾਂ ਹੀ ਚੱਲ ਜਾਈਦਾ ਸੀ ਨਾ।
ਨਾ ਤਾਰ ਨਹੀਂ, ਸਿੱਧੇ ਜਾਂਦੇ।
ਬੜਾ ਵਧੀਆ ਮਾਹੌਲ ਸੀ ਸਰਬਜੀਤ।
ਕੋਈ ਵੜਦਾ ਵੜਦਾ ਵੀ ਨਹੀਂ ਉਦੋਂ?
ਭਾਲਦਾ ਗੋਲੀ ਚੱਲਦੀ ਨਹੀਂ ਸੜਕ ਤੇ, ਮਾਰ ਕੇ ਛਾਲਾਂ ਨਿਕਲ ਜਾਣਾ ਹੈ।
ਅੱਛਾ,
ਉਹ ਵੀ ਹੱਥ ਉੱਤ ਚੁੱਕ ਕੇ ਦੇ ਤਾਂ।
ਉਦੋਂ ਵੀ ਆਂਦੇ ਗੋਲੀਆਂ ਗਲੀਆਂ ਚੱਲ ਜਾਂਦੀਆਂ ਸੀ। ਕਿੰਨੀ ਵਧੀਆ ਐ ਠੰਡੀ ਹਵਾ ਆਉਂਦੀ ਇੱਥੇ। ਤੇ ਅੱਜ ਮੈਂ ਵੇਖਿਆ ਜੇ ਵੀ ਆਹ ਸਾਡਾ ਖੇਤ ਆ, ਮੈਨੂੰ ਤੇ ਆਪ ਨਹੀਂ ਸੀ ਪਤਾ, ਤੇ ਪਾਪਾ ਜੀ ਨੇ ਮੈਨੂੰ ਆਪ ਕਿਹਾ ਵੀ ਆ ਤੈਨੂੰ ਖੇਤ ਵਿਖਾ ਕੇ ਲਿਆਵਾਂ, ਮੁੜ ਕੇ ਪਤਾ ਨਹੀਂ ਹੁੰਦਾ ਆਂਦੇ।
ਬੋਰ ਹੈਗਾ ਏ ਤੇ ਬਸ ਇਹ ਟਰਾਂਸਫਾਰਮਰ ਲੱਗਣਾ ਹਨਾ ਤੇ ਉਹਨਾਂ ਖੰਭੇ ਤੇ ਬੱਤੀ ਆਉਣੀ ਆ।
ਆਹ ਉਹ ਤੇ ਇੱਕ ਖੰਭਾ ਗੱਡ ਕੇ ਨਾ ਤੇ ਇੱਥੇ।
ਠੀਕ ਆ ਠੀਕ ਆ।
ਆਹੋ ਤੇ ਅਗਲੇ ਪਾਸੇ ਵੇਲਾ ਪਾਕਿਸਤਾਨੀ, ਤੇ ਆਪਾਂ ਨੂੰ ਪਤਾ ਨਹੀਂ ਵੀ ਆਪਣੀ ਜੱਦੀ ਪੈਲੀ ਇੱਥੇ ਆ ਤੇ ਪਾਕਿਸਤਾਨ ਆਓ ਆ। ਚਲੀਏ ਫਿਰ ਪਾਪਾ ਜੀ, ਚਲੋ ਮੱਥਾ ਟੇਕੀ ਹੁਣ ਜਾ ਕੇ ਗੁਰਦੁਆਰੇ।
ਚਲੋ।
ਲਓ ਜੀ, ਆਹ ਆਪਣਾ ਪਿੰਡ ਆ ਤੇ ਆਓ ਲਾਗੇ ਬਾਰਡਰ ਜੇ, ਇੰਨੀ ਲਾਗੇ ਜੇ ਬਾਰਡਰ। ਤੇ ਹੁਣ ਅਸੀਂ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ। ਪਿੰਡ ਦਾ ਜਿਹੜਾ ਗੁਰਦੁਆਰਾ ਨਾ, ਉੱਥੇ ਮੇਲਾ ਹੁੰਦਾ ਗਰਮੀਆਂ 'ਚ, ਤੇ ਉੱਥੇ ਮੱਥਾ ਟੇਕਣ ਚੱਲੇ ਆ। ਉਹ ਨਿਸ਼ਾਨ ਸਾਹਿਬ ਦਿਖਣ ਦਿਆ ਜੀ, ਉਹ ਨਿਸ਼ਾਨ ਸਾਹਿਬ ਹੈ ਨਾ ਜਿਹੜਾ ਬਾਬਾ ਜਾਰਾ ਪੀਰ। ਓਏ ਆਹ ਜੰਡ ਦਾ ਰੁੱਖ ਹੈ ਨਾ ਜਿਹੜਾ ਗੁਰਦੁਆਰੇ, ਇਹ ਸਿਰਫ ਭੁੱਲਰ ਹੀ ਵੱਢ ਸਕਦੇ ਆਂਦੇ, ਜਦੋਂ ਵਿਆਹ ਹੁੰਦਾ ਨਾ ਉਦੋਂ ਜੰਡ ਦਾ ਜੰਡ ਵੱਢੀ ਦੀ ਆ। ਸਤਿ ਸ਼੍ਰੀ ਬਾਬਾ ਜੀ।
ਆਹੋ, ਸਤਿ ਸ੍ਰੀ ਅਕਾਲ ਪੁੱਤਰਾ।
ਹਨਾ ਜੀ, ਠੀਕ ਇਸ ਤਰ੍ਹਾਂ ਕਿਹਾ ਨਾ ਮੈਂ।
ਹਾਂ ਜੀ ਜੀ ਜੀ, ਸਤਿ ਸ੍ਰੀ ਅਕਾਲ।
ਸਾਡਾ ਜਦੋਂ ਵਿਆਹ ਹੁੰਦਾ ਨਾ ਭੁੱਲਰਾਂ ਦਾ, ਉਦੋਂ ਆ ਜਿਹੜੇ ਜੰਡ ਦਾ ਜੰਡ ਵੱਢੀ ਦਾ ਵਾ, ਇਹ ਜੰਡ ਵੱਢੀ ਦਾ ਵਾ, ਕਿਰਪਾਨ ਜਿਹੜੀ ਹੱਥ 'ਚ ਫੜੀ ਨਹੀਂ ਹੁੰਦੀ ਵਿਆਹ ਵਾਲੇ ਦਿਨ, ਉਹਦੇ ਨਾਲ ਉਹਦੇ ਨਾਲ ਜੰਡ ਵੱਢੀ ਦਾ ਵਾ।
ਨਹੀਂ ਥੋੜਾ ਜਿਹਾ
ਇਹ ਮੰਨਣ ਨਹੀਂ ਦਿਆ ਖਲਿਆ ਮੈਂ ਮੰਨਣਾ। ਇਹ ਇਹੋ ਸੀਨ ਹੈ ਨਾ ਜਿਹੜੇ ਭੁੱਲਰਾਂ ਦਾ ਹੁੰਦਾ ਜੰਡ ਜੰਡ ਵੱਢੀ ਦਾ ਨਾ, ਕਿਉਂਕਿ ਡੈਡੀ ਦੇ ਵਿਆਹ ਦੇ ਵਿੱਚ ਫੋਟੋਆਂ ਦੇ ਵਿੱਚ ਉਹ ਵੱਢਣ ਦਾ ਸੀ, ਤੇ ਮੈਂ ਉਦੋਂ ਪੁੱਛਿਆ ਸੀ ਵੀ ਇਹ ਕੀ ਸੀਨ ਹੁੰਦਾ।
ਹਾਂ ਹਾਂ ਇਹ ਹਾਂ ਹਾਂ।
ਉਹ ਕਹਿੰਦੇ ਕਿ ਜਿਹੜੇ ਜੰਡ ਦਾ ਰੁੱਖ ਹੁੰਦਾ ਜਦੋਂ ਮੱਥਾ ਟੇਕਣ ਜਾਈਦਾ ਵਾ, ਤੇ ਕਿਰਪਾਨ ਜਿਹੜੀ ਮੁੰਡੇ ਨੇ ਵਿਆਹ ਵਾਲੇ ਨੇ ਹੱਥ 'ਚ ਫੜੀ ਹੁੰਦੀ ਨਾ, ਉਹ ਇਹ ਜੰਡ ਦਾ ਮੜਾ ਜਿਹਾ ਇੱਕ ਟਾਹਣੀ ਵੱਢ ਕੇ ਤੇ ਫਿਰ ਸਫਲ ਹੁੰਦਾ। ਤੇ ਆਹ ਸਾਡੇ ਪਿੰਡ ਦਾ ਜਿਹੜਾ ਇੱਕ ਗੁਰਦੁਆਰਾ ਸਾਹਿਬ ਇੱਧਰ ਆ, ਤੇ ਇੱਕ ਉਹ ਸਾਹਮਣੇ ਆ, ਇੱਕ ਉਹਦੇ ਤੋਂ ਵੀ ਪਰਾਂ ਵਾ ਬਾਬਾ ਰਾਮ ਸਾਲੂ। ਤੇ ਇੱਥੇ ਅਸੀਂ ਮੱਥਾ ਅੱਜ ਤਾਂ ਟੇਕ ਚੱਲੇ ਆ ਵੀ ਗਾਂਹ ਮੇਲਾ ਆਉਣਾ ਤੇ ਉੱਥੇ ਮੁੜ ਕੇ ਆਇਆ ਨਹੀਂ ਜਾਂਦਾ, ਕਿਸੇ ਵੇਲੇ ਟਾਈਮ ਨਹੀਂ ਲੱਗਦਾ।
ਬਰਬਰੀ ਇੱਥੇ ਆ,
ਆ ਗਿਆ ਜੀ। ਹਾਂਜੀ,
ਇੱਥੇ ਤੈਨੂੰ ਫੋਨ ਲਾਉਣ ਡਿਆ
ਸਕੂਨ ਯਾਰ ਬਹੁਤ ਵਧੀਆ ਯਾਰ। ਹਾਂ,
ਆਪਣੇ ਤੇ ਹਰ ਹਰ ਸਾਗਰ ਆ ਗਿਆ, ਲਾਭ ਆ ਗਿਆ।
ਸਾਗਰ ਆ ਗਿਆ, ਲਾਭ ਆ ਗਿਆ, ਇੱਥੇ ਕਿਸੇ ਨੇ ਨਹੀਂ ਆਉਣਾ ਹੁੰਦਾ। ਇਹ ਤੇ ਗੱਲ ਹੈਗੀ ਪਿੰਡ ਦੀ ਲਾਈਫ ਇਹੋ ਜਿਹੀ ਆ, ਲਾਈਫ ਵੀ ਤੁਹਾਨੂੰ ਤੰਗ ਕਰਨ ਨਹੀਂ ਆਊਗਾ ਕੋਈ।
ਇਹ ਸ਼ਾਇਦ ਛੱਡਦਾ ਕੋਈ
ਆਪ ਦਿਲ ਕਰੂਗਾ ਤੇ ਜਾਓਗੇ, ਨਹੀਂ ਤੇ ਕੋਈ ਚੱਕਰ ਨਹੀਂ ਕੋਈ ਯਾਰ। ਮੈਂ ਨਾ ਵੀ ਟੈਨਸ਼ਨ ਹੈਗੀ ਨਹੀਂ ਇੱਥੇ। ਆ ਫੋਨ ਜੇ ਨਾ ਨਾ ਹੁਣ, ਫੋਨ ਜੇ ਨਾ ਹੋਣ, ਬੜੇ ਨਜ਼ਾਰੇ ਗੁਰੂ, ਬਹੁਤੇ ਨਜ਼ਾਰੇ।
ਅੱਛਾ ਨਜ਼ਾਰਾ ਨਜ਼ਾਰਾ ਸ਼ਾਇਦ ਤੇ ਗੁਰੂ ਲਾਭ ਹੀ ਨਹੀਂ ਛੱਡਦਾ ਉਹਨੂੰ।
ਅਗਲਾ ਕੀ ਆਖੀ ਜਾਂਦਾ ਜੀ।
ਵੇਖ ਰੁੱਖ।
ਓਏ ਇੱਧਰ ਵੇਖ ਕਿੰਨਾ ਸਕੂਨ ਆ। ਓਏ।
ਸਹੀ ਗੱਲ ਗੁਰੂ। ਲਓ ਜੀ, ਹੁਣ ਅਸੀਂ ਫੇਰ ਚੱਲੇ ਆ ਘਰ ਨੂੰ। ਇੱਕ ਰਾਂ ਬੀਬੀ ਨੂੰ, ਬੀਬੀ ਤਿਆਰ ਹੋਈ ਹੋਣੀ, ਉਹਨਾਂ ਨੂੰ ਰਾਹ 'ਚ ਰਿਸ਼ਤੇਦਾਰੀ 'ਚ ਤਾਰ ਕੇ ਆਉਣਾ ਵਾ। ਹੁਣ ਅਸੀਂ ਚੱਲੇ ਇੱਕ ਘਰ ਨੂੰ। ਇੱਕ ਗੁਰਦੁਆਰਾ ਸਾਹਿਬ ਸਾਡਾ ਆ ਵਾ ਬਾਬਾ ਰਾਮ ਸਾਲੂ, ਤੇ ਇੱਕ ਗੁਰਦੁਆਰਾ ਸਾਹਿਬ ਆ ਵਾ ਬਾਬਾ ਰਾਮ ਲਾਲ।
ਬਾਬਾ ਰਾਮ ਲਾਲ। ਹਾਂ।
ਤੇ ਦੂਰੋਂ ਮੱਥਾ ਟੇਕਤਾ ਬਾਬਾ ਗੁਰੂ ਮਹਾਰਾਜ ਭਲਾ ਕਰੇ। ਚਲੋ ਚੱਲੀਏ।
ਪਹਿਲੇ ਵਲੌਗ ਦੇ ਪੈਸੇ ਜਿਹੜੇ ਪੈਸੇ ਇਹ ਮੇਰੇ ਆ।
ਮੈਨੂੰ ਕਹਿੰਦਾ ਮੈਨੂੰ ਕਹਿੰਦਾ ਵਲੌਗ ਬਣਾਈ ਜਾਂਦਾ ਵਾ, ਪੈਸੇ ਪੂਸੇ ਤੈਨੂੰ ਆਉਣ ਨਹੀਂ ਦੇ।
ਇੱਕ ਮਹੀਨੇ ਦੇ ਪਏ।
ਮੈਂ ਕਿਹਾ ਭਰਾਵਾ, ਜਿੱਦਣ ਮੈਨੂੰ ਪੈਸੇ ਆ ਗਏ ਨਾ, ਉਦਣ ਪਹਿਲੀ ਪੇ ਜਿਹੜੀ ਹੈ ਨਾ, ਉਹ ਮੈਂ ਤੈਨੂੰ ਦੇ ਕੇ ਜਾਊਂਗਾ। ਹੋਰ ਦੱਸ। ਆਹ ਵਲੌਗ ਦੇ ਵਿੱਚ ਸ਼ਰਤ ਰਹੀ। ਉੱਤੋਂ ਇਹ ਵੀ ਬੜੀ ਤਗੜੀ ਗੱਲ, ਇਧਰ ਆ ਗੱਲ ਸੁਣ ਕੇ ਜਾ, ਵੀ ਜਿਹੜਾ ਪਹਿਲਾ ਵਲੌਗ ਪਾਇਆ ਨਾ ਮੈਂ ਇੱਕ ਮਿੰਟ ਦਾ, ਹਾਂ ਹਾਂ, ਉਹ ਤੁਹਾਡੇ ਘਰੇ ਪਾਇਆ ਸੀ।
ਉਹ ਵੀ ਮੇਰਾ। ਤੇ ਉਹ ਪਹਿਲੇ ਮਹੀਨੇ ਦੇ ਸਾਰੀ ਪੇ ਮੇਰੀ ਹੋਊਗੀ।
ਚਲੋ ਠੀਕ ਆ, ਆਹ ਇੱਕ ਰੁਪਈਆ ਹੀ ਆਵੇ।
ਇੱਕ ਰੁਪਿਆ ਨਹੀਂ, ਘੱਟੋ ਘੱਟ ਦਸ ਹਜ਼ਾਰ।
ਲੈ ਦਸ ਹਜ਼ਾਰ ਮੈਂ ਕੋਲੋਂ ਦੇਣਾ ਤੈਨੂੰ ਜਦੋਂ ਆਉਣਾ ਨਹੀਂ। ਚਲੋ ਚੱਲੀਏ। ਗਾਣ ਵਾਸ ਲਾਣਾ ਬੀਬੀ। ਉਹ ਲੈ ਗਾਂ ਹੀ ਡਰ ਗਈ। ਆ ਸਾਰਾ ਮੰਜਾ ਤੁਸੀਂ ਆਉਣਿਆ?
ਹਾਂ, ਸਾਰਾ ਹੀ ਹੈ।
ਬੜਾ ਸੋਹਣਾ ਮੰਜਾ ਉਣਿਆ ਮੇਰੀ ਬੀਬੀ ਨੇ। ਬੀਬੀ ਬੜਾ ਵਧੀਆ ਮੰਜਾ ਉਣਿਆ ਤੁਸੀਂ, ਬੜਾ ਸੋਹਣਾ ਮੰਜਾ ਉਣਿਆ ਬੀਬੀ ਨੇ।
ਹਾਂ,
ਇੱਕ ਮਿੰਟ ਲੜ
ਓਏ ਨਾਮ ਦੇ ਬੀਬੀ ਨੂੰ, ਪੰਜ ਸੌ ਰੁਪਿਆ ਦੇ ਬੀਬੀ ਨੂੰ।
ਪੰਜ ਸੌ ਰੁਪਈਆ ਮੈਂ ਦੇਣਾ ਕਿੱਥੋਂ?
ਪਿਆਰ ਹੀ ਦੇ ਦਿੱਤਾ ਆਪਾਂ।
ਪਿਆਰ ਦੇਤਾ ਵਾ। ਚਲੋ ਜੀ ਬੀਬੀ, ਪਿਆਰ ਚ ਹੀ ਸਾਰੀ ਜਾਂਦਾ ਵਾ। ਚਲੋ ਚੱਲੀਏ ਹੁਣ ਫਿਰ।
ਲਿਆਓ, ਮੈਂ ਚੁੱਕ ਨਹੀਂ ਨਾ ਇਹਨੂੰ।
ਚੁੱਕ ਦੇ, ਤੈਨੂੰ ਸ਼ਰਮ ਨਹੀਂ ਆਉਂਦੀ ਬਜ਼ੁਰਗਾਂ ਦਾ ਸਮਾਨ ਚੁਕਾਉਣ ਲੱਗਾ?
ਆ ਗੱਡੀ ਕਰ
ਆਈ ਫੜ, ਤੈਨੂੰ ਐਵੇਂ ਨਹੀਂ ਸ਼ਰਮ ਆਉਂਦੀ ਮੇਰੇ ਤੋਂ ਸਮਾਨ ਚੁਕਾਉਣ ਲੱਗਾ?
ਨਹੀਂ, ਉਹਦਾ ਚਾਹ ਪਈ। ਅੱਜ ਮਾਲਕ ਗਿਆ ਖੇਤ ਆ, ਆਪਦੇ ਖੇਤ ਦਾ ਮਾਲਕ।
ਤੇ ਹੋਰ
ਇਹਨੂੰ ਇਹਨੂੰ ਨਾ ਚੜਾ ਗਿਆ ਹੋਈ ਫਿਰ
ਹਾਂਜੀ ਚੜਾ ਦਾਂਗੇ ਕੋਈ ਪਾਪਾ ਜੀ,
ਉੱਥੇ ਅਮਰਕੋਟ ਇਹ ਛੱਡ ਜਾਣਾ ਤਾਂ ਉੱਥੇ ਆਪੇ ਚੱਲ ਆਊਗੀ ਉੱਥੇ ਨਾ ਕਰੇ।
ਕੋਈ ਗੱਲ ਨਹੀਂ। ਚੰਗਾ ਫਿਰ ਪਾਪਾ ਜੀ, Okay bye.
ਚਲੋ ਚਲੋ।
ਬੀਬੀ ਨੂੰ ਹੀ ਲੈ ਚੱਲੇ ਨਾਲ, ਰਿਸ਼ਤੇਦਾਰਾਂ ਤੋਂ ਜਾਣਾ। ਲਓ ਜੀ, ਆ ਜੇ ਸਾਡੇ ਪਿੰਡ ਵਾਲੀ ਨਹਿਰ।
ਉਹ ਇਹਨੂੰ ਮੈਂ ਸਮਝਾਉਣ ਦਿਆ ਵਾਂ, ਮੈਂ ਕਿਹਾ ਜਿੰਨੀ ਆਪਣਾ ਜਿੰਨਾ ਆਪਣਾ ਇੱਥੇ ਸਾਰਾ ਹੈਗਾ ਨਾ ਘਰ ਘੁਰ ਤੇ ਦੋ ਦੂਜਾ ਆਪਣਾ, ਮੈਂ ਕਿਹਾ ਫੋਰਚੂਨਰ ਖਲੋਤੀ ਏਜੰਸੀ, ਲਾਲ ਕੱਪੜਾ ਪਿਆ, ਆਪਾਂ ਜਦੋਂ ਮਰਜ਼ੀ ਖੇਡ ਸਕਦੇ ਹਾਂ।
ਹੂੰ ਵੇਲੋ ਮਜ਼ਾਕ ਕਰਦਾ ਜੀ ਵੇਲੋ।
ਵਾਹ ਵਾਹ,
ਓਏ ਹੋਏ ਜੀ, ਆ ਜਿਹੜਾ ਹੁਣ ਕਣਕਾਂ ਤੋਂ ਝੋਨੇ ਦਾ ਨਵਾਂ ਠੇਕਾ ਚੁੱਕਣਾ ਨਾ ਨਾ ਇਹ ਮੈਨੂੰ ਦੇਣਾ ਤੁਸੀਂ।
ਹਾਂ, ਚੰਗਾ।
ਮੈਂ ਗੋਆ ਜਾਣਾ ਤੇ ਨਾਲੇ ਫੋਨ ਲੈਣਾ ਸੋਲਾਂ ਪ੍ਰੋ ਮੈਕਸ।
ਨਹੀਂ ਪੁੱਤ, ਵਾਧੂ ਆਪਣੇ ਕੋਲੇ ਮਾਇਆ ਏ, ਵਾਧੂ ਵਾਧੂ ਆ।
ਵਾਧੂ ਆ ਮਾਇਆ ਵੀਰ, ਇਹਨੂੰ ਨੀ ਦੇਣਾ ਬਣ ਕੁਝ ਵੀ।
ਨਹੀਂ, ਹੁਣ ਨਹੀਂ ਇਹਨੂੰ ਦਿੰਦੇ ਕੁਛ ਵੀ।
ਆਹੋ, ਮੈਂ ਗੋਆ ਜਾਣਾ ਤੇ ਨਾਲੇ ਫੋਨ ਜਿਹਾ ਲੈਣਾ ਵੀ ਜੀ ਇੱਕ ਸੋਲਾਂ ਪ੍ਰੋ ਮੈਕਸ।
Bye bye. ਲਓ ਜੀ, ਬੀਬੀ ਨੂੰ ਅਸੀਂ ਛੱਡ ਕੇ ਹੁਣ ਚੱਲੇ ਆ।
ਆਏ।
ਬੀਬੀ ਨੂੰ ਹੀ ਛੱਡਤਾ ਤੇ ਬੀਬੀ ਨੂੰ ਹੁਣੇ ਕਿਹਾ ਵੀ ਬੱਸੇ ਬਹਿ ਜਾਓ, ਸਿੱਧੀ ਬੱਸ ਪਿੰਡ ਜਾਣੀ ਉਹ ਜਿਹੜੀ ਤੁਹਾਨੂੰ ਦਿਖਾਈ ਅੱਗੇ। ਤੇ ਇੱਥੋਂ ਅਸੀਂ ਹੁਣ ਦੋਵੇਂ ਵੀਰ ਵੀਰ ਚੱਲੇ ਆ। ਹੁਣ ਮੈਂ ਇਹਨੂੰ ਤਾਰਨ ਚੱਲਿਆ ਪਹਿਲਾਂ। ਲਓ ਜੀ, ਇਹਨੂੰ ਮੈਂ ਇੱਥੇ ਤਾਰਤਾ ਜੇ ਘਰੇ। ਹੁਣ ਘੜੀ ਥੋੜਾ ਚਿਰ ਬਹਿ ਕੇ ਤੇ ਚੱਲਦੇ ਆਂ ਫਿਰ ਘਰ ਨੂੰ। ਪਹਿਲਾ ਵਲੌਗ ਇਹਨਾਂ ਦੇ ਘਰੇ ਪਾਇਆ ਸੀ ਜਿਹੜਾ ਦੋ ਮਿੰਟ ਦਾ ਸੀ ਬਸ। ਚਲੋ ਠੀਕ ਹੈ ਵੀਰ ਜੀ, ਹੁਣ ਮੈਂ ਚੱਲਿਆ ਜੀ ਵੀਰ ਨੂੰ ਤਾਰ ਕੇ। ਓਕੇ ਜੀ, ਚੰਗਾ, ਬਾਏ ਬਾਏ। ਹੁਣ ਆਪਾਂ ਚੱਲੀਏ ਘਰ ਨੂੰ। ਤਾਰਤਾ ਸਾਰਿਆਂ ਨੂੰ, ਘੁੰਮ ਫਿਰ ਲਏ, ਦਾਦਾ ਦਾਦੀ ਨੂੰ ਮਿਲਿਆ ਤੇ ਹੁਣ ਸਿੱਧੀ ਗੱਡੀ ਜਾਊਗੀ ਘਰ ਨੂੰ। ਚਲੋ ਜੀ। ਲਓ ਜੀ, ਮੈਂ ਆ ਗਿਆ ਵਾਂ ਘਰੇ ਤੇ ਆਹ ਲਾਤੀ ਆਪਾਂ ਗੱਡੀ। ਹੁਣ ਘਰਦਿਆਂ ਨੂੰ ਮਿਲਦੇ ਆਂ। ਲਓ ਜੀ, ਆਲੂ ਘਲਾਏ ਸੀ ਬੀਬੀ ਨੇ, ਘਰਦਿਆਂ ਲਈ ਆਲੂ ਘਲਾਏ ਸੀ। ਤੇ ਹੁਣ ਘਰਦਿਆਂ ਦਾ ਵੇਨੇ ਮਾਹੌਲ ਚਾਲ, ਆਲੂ ਵੇਖ ਕੇ ਕੀ ਜਾਂਦੇ ਆ। ਅੰਮੀ, ਤੁਹਾਡੇ ਲਈ ਮੈਂ ਗਿਫਟ ਲੈ ਕੇ ਆਇਆ, ਇਹ ਰੱਖੋ। ਬਹੁਤ ਮਿਹਨਤੀ ਸਾਡੇ ਗਲੀ ਵਾਲੇ। ਕੀ ਹੋਊਗਾ
ਗੁੜ, ਆਲੂ।
ਤੁਹਾਨੂੰ ਐਵੇਂ ਆਲੂ? ਕਿਧਰ ਆਲੂ?
ਗੁੜ।
ਕੀ ਹੋਊਗਾ
ਗੁੜ ਕਿੱਥੋਂ ਆਇਆ?
ਦੱਸੋ, ਕੀ ਹੋਊਗਾ?
ਤੂਰੀਆਂ ਤੂਰੀਆਂ ਨਹੀਂ ਮੂਲੀਆਂ।
ਕੀ ਹੋਊਗਾ? ਚਲੋ ਅੱਛਾ, ਖੋਲਦੇ ਹਾਂ। ਚਲੋ ਖੋਲੀਏ। ਇੱਕ ਮਿੰਟ, ਇੱਕ ਮਿੰਟ, ਪਹਿਲਾਂ ਦੱਸੋ ਕੀ ਹੋਊਗਾ?
ਆਲੂ, ਆਲੂ, ਗੰਢੇ, ਮੂਲੀਆਂ, ਤੋਰੀਆਂ, ਕੱਦੂ, ਆਲੂ ਆਖਿਆ ਨਾ ਆਲੂ।
ਐਵੇਂ
ਦਾਦੀ ਨੇ ਆਲੂ ਭੇਜੇ ਆ ਮੁੰਡੇ ਨੂੰ, ਆਲੂ ਬਣਾ ਕੇ ਮੋਟਾ ਕਰੋ।
ਆ ਘਰੋਂ ਪੁੱਟੇ ਆਲੂ ਇੰਨੇ?
ਆਲੂ ਹੋਰ ਘਰੋਂ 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 ਆਲੂ ਪੁੱਟੇ ਇੰਨੇ। ਆ ਮੇਰੀ ਮੰਮੀ ਦੇ ਹੱਥਾਂ ਤੇ ਲੱਗੇ ਹੋਏ ਫੁੱਲ ਆ, ਵੇਖ ਲਓ। ਤੇ ਆ ਮੇਰੀ ਮੰਮੀ ਤੇ ਮੈਂ ਤੇ ਮੰਮੀ ਆ ਚੱਲੇ ਆ ਸੌਦਾ ਲੈਣ, ਜਿਸ ਤਰ੍ਹਾਂ ਨਿੱਕੇ ਹੁੰਦੇ ਜਾਂਦੇ ਹੁੰਦੇ ਆ। ਨਿੱਕੇ ਹੁੰਦੇ ਅਸੀਂ ਐਦਾਂ ਤੁਰ ਕੇ ਜਾਣਾ ਤੇ ਮੈਂ ਮੰਮੀ ਨੇ ਕਹਿਣਾ ਆਹ ਚੀਜ਼ ਲੈ ਕੇ ਦਿਓ, ਆਹ ਚੀਜ਼ ਲੈ ਕੇ ਦਿਓ। ਮੰਮੀ ਨੇ ਫਿਰ ਮੈਨੂੰ ਕਹਿਣਾ ਚੱਲ ਲੈ ਲੈ ਸਾਰਾ ਕੁਝ ਜੋ ਜੋ ਤੂੰ ਲੈਣਾ। ਫਿਰ ਸਾਡੇ ਕੋਲ ਪੈਸੇ ਨਹੀਂ ਹੁੰਦੇ ਤੇ ਅਸੀਂ ਅਗਲੇ ਮਹੀਨੇ ਦਿੰਦੇ ਹੁੰਦੇ ਆ। ਅੰਮੀ, ਆਹ ਵੇਖੋ ਆਪਣੀ ਗਲੀ, ਆਹ ਜੇ ਸਾਡੀ ਗਲੀ ਵੇਖੋ, ਟੈਲਾਂ ਟੂਲਾਂ ਲਵਾਤੀਆਂ ਅਸੀਂ। ਗਲੀ ਨਿਕਲਦੀ ਵੀ ਵਿਖਾਉਣਾ ਤੁਹਾਨੂੰ ਵੀ ਕਿੱਥੇ ਨਿਕਲਦੀ ਜਾ ਕੇ, ਇਹ ਇੱਥੇ ਨਿਕਲ ਜਾਂਦੀ। ਇਧਰ ਵੇਖੋ, ਆਹ ਪਲਾਟ ਖਾਲੀ ਜੇ, ਜੇ ਕਿਸੇ ਨੇ ਲੈਣਾ ਤੇ ਲੈ ਲਓ। ਗੁਰੂ ਭੁੱਲਰ ਹੋਣਾ ਦੇ ਲਾਗੇ ਆਉਣਾ ਤੇ ਆ ਜਾਓ। ਆਹ ਗਲੀ ਐਨੂੰ ਜਾ ਕੇ ਐਨੂੰ ਚੱਲ ਜਾਂਦੀ। ਅੰਮੀ, ਮੈਨੂੰ ਕੀ ਲੈ ਕੇ ਦੋਗੇ? ਚੀਜ਼ੀ ਲੈ ਕੇ ਦੋਗੇ?
ਆਹੋ, ਚੀਜ਼ੀਆਂ ਹੀ ਤੇ ਲੈਣ ਚੱਲੇ।
ਚੀਜ਼ੀ ਲੈਣ ਚੱਲਿਆ ਮੈਂ ਮੰਮੀ ਦੇ ਨਾਲ।
ਨਾ ਨਾ।
ਮੇਰੀ ਮੰਮੀ ਨੇ ਚੀਜ਼ੀਆਂ ਲੈ ਕੇ ਦਿੱਤੀਆਂ ਮੈਨੂੰ
ਆਹੋ ਆਹੋ, ਚੀਜ਼ੀਆਂ ਲੈ ਕੇ ਦਿੱਤੀਆਂ ਮੰਮੀ ਨੇ। ਉਹ ਚੀਜ਼ੀਆਂ ਦੇ ਪੈਸੇ ਇਹਨਾਂ ਦੇ ਜ਼ਿਆਦੇ ਕਿੰਨੇ ਆ ਜਾਂਦੇ?
ਸੌਦੇ 'ਚ।
ਦੋ ਹਜ਼ਾਰ ਦਾ ਸੌਦਾ ਕੀ ਹੁੰਦਾ?
ਚੀਜ਼ੀਆਂ ਕਿ ਲਈਆਂ? ਕੁਛ ਨਹੀਂ ਲਿਆ, ਦੋ ਲੇਸ ਦੇ ਪੈਕਟ ਲਏ ਬਸ।
ਆ ਇੰਨਾ ਤੇ
ਇਸ ਤਰ੍ਹਾਂ ਹੀ ਆ, ਮੈਂ ਤਾਂ ਅੱਗੇ ਕਹਿਣ ਦੀ ਬੇਅੰਤ
ਸਾਨੂੰ ਲਿਆਂਦਾ ਕੀ ਆ? ਨਾ ਕਿ ਸਾਬਣ, ਨਾ ਕੋਈ ਸਰਫ, ਨਾ ਕੋਈ।
ਬੇਅੰਤ ਸਭ ਸਭ ਤੋਂ ਬਗੈਰ
ਕੁਛ ਨਹੀਂ, ਮਹਿੰਗਾਈ ਬੜੀ ਹੋ ਗਈ, ਮਹਿੰਗਾਈ ਬੜੀ ਹੋ ਗਈ।
ਬੜੀ ਮਹਿੰਗਾਈ ਜੇ।
ਪੰਜੀ ਸੌ ਰੁਪਈਆ ਬੇਅੰਤ ਉਹਦਾ ਆਂਦਾ ਸੀ।
ਲਓ ਜੀ, ਇਹੀ ਆਪਣਾ ਅੱਜ ਦਾ ਵਲੌਗ। ਚੰਗਾ ਲੱਗਾ ਤੇ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਬਾਏ ਬਾਏ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ।